ਜਿਵੇਂ ਕਿ ਮੈਂ ਆਪਣੀ ਵੀਡੀਓ ਨੂੰ ਪ੍ਰੋਪਰ ਕਰਦਾ ਹੋਇਆ, ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਹੋਰ ਵੀ ਕੈਮਰਾਮੈਨ ਪੱਤਰਕਾਰ ਲੈਵਲ ਤੇ ਪਹੁੰਚੇ ਹੋਏ ਨੇ ਜੋ ਆਪਣੀ ਕਵਰੇਜ ਕਰ ਰਹੇ ਨੇ। ਮੈਂ ਪ੍ਰਸ਼ਾਸਨ ਦਾ ਅਪੀਲ ਅਪੀਲ ਕਰਦਾ ਵੀ ਜਿਹੜੇ ਕੰਮ ਲਈ ਇੱਥੇ ਲੋਕਾਂ ਵੱਲੋਂ ਕੈਂਪ ਲਾਏ ਜਾ ਰਹੇ ਨੇ ਤੇ ਲੋਕਾਂ ਸਮੱਸਿਆ ਸੁਣੀਆਂ ਜਾਣ, ਤਾਂ ਜੋ ਆਉਣ ਵਾਲਾ ਟਾਈਮ ਇੱਦਾਂ ਦਾ ਹੋਵੇ ਕਿ ਇੱਥੇ ਹਾਲ 'ਚ ਕੋਈ ਵੀ ਨਾ ਹੋਵੇ ਤੇ ਲੋਕਾਂ ਦਾ ਆਹੀ ਸੁਣਿਆ ਜੀ ਸਾਡੀ ਕੋਈ ਸਮੱਸਿਆ ਵੀ ਨਹੀਂ ਹੈਗੀ। ਮੈਂ ਬਸ ਆਹੀ ਅਪੀਲ ਕਰੂੰ, ਜਿਹੜੀ ਵੀ ਸਰਕਾਰ ਆਵੇ, ਚਾਹੇ ਆਪ ਸਰਕਾਰ ਆਵੇ ਜਾਂ ਕੋਈ ਵੀ ਸਰਕਾਰ ਆਵੇ, ਉਹ ਇਸ ਕਾਬਿਲ ਹੋਵੇ ਜੀ ਕਿ ਲੋਕਾਂ ਨੂੰ ਸਮੱਸਿਆ ਪਹਿਲ ਦੇ ਆਧਾਰ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਹਰ ਕੈਟਰ ਕੈਂਪ ਲੱਗਿਆ ਹੋਇਆ ਆ, ਇੱਥੇ ਹਰ ਡਿਪਾਰਟਮੈਂਟ ਵਾਲੇ ਬੈਠੇ ਨੇ। ਆ ਸਾਡੇ ਡੱਬ ਲੋਹਾਰੇ ਪਟਵਾਰੀ ਜੀ ਰਾਜਵਿੰਦਰ ਜੀ ਬੈਠੇ ਨੇ। ਆ ਤੁਸੀਂ ਦੇਖ ਸਕਦੇ ਹੋ ਜੀ, ਮੌਕੇ ਦੇ ਲੋਕਾਂ ਦੀ ਸਮੱਸਿਆਵਾਂ ਸੁਣਦੇ ਪਏ ਨੇ। ਹੁਣ ਦੇਖੋ ਵੀਰ ਜੀ, ਆ ਤੁਸੀਂ ਦੇਖ ਸਕਦੇ ਹੋ ਆ ਪਟਵਾਰੀ ਸਾਹਿਬ ਬੈਠੇ ਨੇ। ਹੋਰ ਅਜੇ ਇਹਨਾਂ ਦੇ ਹਲਕੇ ਵਿੱਚ ਦੋ ਪਟਵਾਰਖਾਨੇ ਅੰਦਰ ਨੇ, ਜਿਹਦੇ ਹਲਕਾ ਡੱਬਾ ਲੋਹਾਰਾ ਤੇ ਗਿਆਸਪੁਰਾ। ਗਿਆਸਪੁਰੇ ਪਟਵਾਰੀ ਸਾਹਿਬ ਵੀ ਬੈਠੇ ਸੀ, ਹਰਕਿਰਤ ਜੀ ਹੁਣੀ ਗਏ ਨੇ, ਸ਼ਾਇਦ ਵਾਸ਼ਰੂਮ ਵਗੈਰਾ ਗਏ ਹੋਣ। ਤੇ ਆ ਸਾਡੇ ਡੱਬਾ ਲੋਹਾਰੇ ਪਟਵਾਰੀ ਰਾਜਵਿੰਦਰ ਜੀ ਬੈਠੇ ਨੇ, ਕੈਂਪ ਲਾ ਕੇ ਪੂਰੇ ਲੋਕਾਂ ਨੂੰ ਸਮੱਸਿਆਵਾਂ ਨੂੰ ਧਿਆਨ ਨਾਲ ਸੁਣਦੇ ਹੋਏ ਤੇ ਉਹਨਾਂ ਨੂੰ ਵਾਅਦਾ ਕਰਦੇ ਹੋਏ ਜੋ ਵੀ ਮੌਕੇ 'ਤੇ ਵੱਧ ਤੋਂ ਵੱਧ ਉਹਨਾਂ ਦਾ ਕੰਮ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਜੋ ਪੈਂਡਿੰਗ ਕੰਮ ਆ ਮੌਕੇ 'ਤੇ ਨਹੀਂ ਹੋ ਸਕਦਾ ਤੇ ਉਹਨੂੰ ਘੱਟ ਤੋਂ ਘੱਟ ਜਿੰਨਾ ਵੀ ਟਾਈਮ ਲੱਗਦਾ ਉਹਦੇ ਵਿੱਚ ਕੀਤਾ ਜਾਊਗਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਡੇ ਡੱਬਲ ਵਾਲੇ ਇਹਨਾਂ ਕੋਲੇ ਐਕਸਟਰਾ ਚਾਰਜ ਨੂਰ ਵਾਲਿਆਂ ਦਾ ਵੀ ਹੈ, ਬਟ ਆ ਉੱਧਰ ਨਾ ਬੈਠਦੇ ਹੋਏ ਆਪਣੀ ਲੋਕਲ ਸੰਸਥਾ ਨੂੰ ਪਹਿਲਾਂ ਸੁਣਨ ਲਈ ਕੈਂਪ ਦੇ ਵਿੱਚ ਬੈਠੇ। ਚਾਹੇ ਕੋਈ ਵੀ ਪਟਵਾਰੀ ਕਹਿੰਦੇ ਬਹਾਨਾ ਲਾ ਸਕਦਾ ਵੀ ਅੱਜ ਮੈਂ ਜੀ ਨੂਰ ਵਾਲਾ ਸੰਭਾਲ ਰਿਹਾ, ਮੈਂ ਤਰੀਕ 'ਤੇ ਗਿਆ, ਪਰ ਨਹੀਂ, ਇਹਨਾਂ ਨੇ ਆਪਣਾ ਫਰਜ਼ ਸਮਝਦੇ ਹੋਏ ਆ ਤੁਸੀਂ ਦੇਖ ਸਕਦੇ ਹੋ ਮੌਕੇ 'ਤੇ ਬੈਠੇ ਨੇ ਤੇ ਲੋਕਾਂ ਸਮੱਸਿਆਵਾਂ ਸੁਣਦੇ ਪਏ ਨੇ ਤੇ ਜਿੰਨਾ ਵੀ ਹੋ ਸਕੇ ਮੌਕੇ 'ਤੇ ਸਮੱਸਿਆ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਤੇ ਜੋ ਪੈਂਡਿੰਗ ਕੰਮ ਹੈ ਤੇ ਉਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਘੱਟੋ ਘੱਟ ਟਾਈਮ ਦੇ ਵਿੱਚੋਂ ਲੋਕਾਂ ਦਾ ਨਿਪਟਾਰਾ ਕੀਤਾ ਜਾਵੇ। ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਡਾ ਆਪਣਾ ਗੌਰਵ।
ਮੇਰਾ ਨਾਮ ਮਹਿਤਾਬ ਸਿੰਘ ਬੰਟੀ, ਵਾਰਡ ਨੰਬਰ ਛੱਤੀ ਦਾ ਵਸਨੀਕ ਹਾਂ।
ਸਰ, ਜਿਹੜੇ ਸਰਕਾਰ ਤਾਂ ਆਪਣੇ ਤੁਹਾਡੇ ਦੁਆਰੇ ਤੇ ਅੱਜ ਹਲਕਾ ਦੱਖਣੀ ਦੇ ਵਿੱਚ ਆ ਰਜਿੰਦਰ ਪਾਲ ਕੌਰ ਸ਼ੀਨਾ ਜੀ ਵੱਲੋਂ ਜਿਹੜਾ ਕਿ ਅੱਜ ਇੱਕ ਕੈਂਪ ਲਗਾਇਆ ਗਿਆ ਵਾ ਵੱਖ ਵੱਖ ਸੁਵਿਧਾ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਮਾਨ ਸਾਹਿਬ ਜਿਹੜੇ ਆਪਣੇ ਮੁੱਖ ਮੰਤਰੀ ਨੇ ਤੇ ਸਾਡੇ ਸਤਿਕਾਰਯੋਗ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਹਲਕਾ ਦੱਖਣੀ ਤੋਂ ਐਮ ਐਲ ਏ ਨੇ, ਇਹਨਾਂ ਦੇ ਯਤਨਾਂ ਸਦਕਾ ਇਹ ਲੋਕਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ ਸੀਗੀਆਂ, ਦਫ਼ਤਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਹੱਲ ਨਹੀਂ ਹੋ ਰਿਹਾ ਸੀ। ਇਸ ਕਰਕੇ ਇਹ ਕੈਂਪ ਲੱਗ ਰਹੇ ਨੇ। ਇੱਥੇ ਮੌਕੇ 'ਤੇ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੇ ਰਾਸ਼ਨ ਕਾਰਡ ਬਣਾਏ ਜਾ ਰਹੇ ਨੇ। ਕਿਸੇ ਦਾ ਸੀਵਰੇਜ ਦਾ ਕੰਮ ਆ, ਉਹ ਇੱਥੇ ਪੈਂਡਿੰਗ ਆ, ਉਹ ਇੱਥੇ ਜਦੀ ਮੌਕੇ 'ਤੇ ਹੱਲ ਕਰਵਾਇਆ ਜਾ ਰਿਹਾ। ਸੋ ਇਹ ਵੀ ਤਰ੍ਹਾਂ ਸਰਟੀਫਿਕੇਟ ਦੀ ਜੇ ਜੀ ਨਹੀਂ ਬਣਿਆ ਹੋਇਆ, ਉਹ ਸਭ ਬਣਾਏ ਜਾ ਰਹੇ ਨੇ। ਲੋਕਾਂ ਨੂੰ ਵੀ ਸਰ ਇਹ ਸੁਨੇਹਾ ਦਿੱਤਾ ਜਾ ਰਿਹਾ ਵੀ ਸ- ਅੱਗੇ ਲੋਕਾਂ ਨੂੰ ਸਰਕਾਰ ਕੋਲੇ ਜਾਣਾ ਪੈਂਦਾ ਸੀ, ਹੁਣ ਸਰਕਾਰ ਲੋਕਾਂ ਕੋਲੇ ਆ ਰਹੀ ਆ।
ਸਰ, ਕਿੰਨੇ ਪ੍ਰਕਾਰ ਦੇ ਜਿਹੜੇ ਕੈਂਪ ਲੱਗਿਆ, ਕਿਹੜੇ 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 ਸੁਵਿਧਾ ਦਿੱਤੀ ਗਈ ਨੇ?
ਇਹਦੇ ਵਿੱਚ ਬਿਜਲੀ ਬੋਰਡ ਨਾਲ ਸੰਬੰਧਿਤ ਜਿੰਨੇ ਵੀ ਕੰਮ ਨੇ ਉਹ ਹੋ ਰਹੇ ਆ, ਨਗਰ ਨਿਗਮ ਨਾਲ ਸੰਬੰਧਿਤ ਸਾਰੇ ਹੀ ਕੰਮ ਹੋ ਰਹੇ ਆ, ਬਾਲ ਵਿ- ਵਿਕਾਸ ਵਿਭਾਗ ਆ ਉਹ ਵੀ ਇੱਥੇ ਹੀ ਆ, ਜਨਮ ਸਰਟੀਫਿਕੇਟ, ਸੀਵਰੇਜ ਸਭ ਕੰਮ ਹੋ ਰਹੇ ਨੇ ਜੀ ਇੱਥੇ ਸਰਕਾਰ ਦੁਆਰਾ।
ਅੱਜ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਤੇ ਹਲਕਾ ਦੱਖਣੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਈਏ। ਇਹ ਇਸ ਇਸੇ ਤਰ੍ਹਾਂ ਦੇ ਕੈਂਪ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲ- ਮੈਡਮ ਜੀ ਦੀ ਅਗਵਾਈ 'ਚ ਲੱਗਣੇ ਆ, ਉੱਥੇ ਜਾਈਏ ਤੇ ਆਪਣੇ ਜਿਹੜੇ ਪੈਂਡਿੰਗ ਕੰਮ ਨੇ ਉਹ ਆਪਾਂ ਕਰਵਾਈਏ।
ਬਾਈ, ਜਿਹੜੇ ਮੌਕੇ ਦੇ ਮੰਨ ਲਓ ਕਈ ਸਮੱਸਿਆ ਨਹੀਂ ਹੱਲ ਹੋ ਪਾਉਂਦੀਆਂ ਤੇ ਉਸ ਤੋਂ ਬਾਅਦ ਵਿੱਚ ਉਹਦਾ ਨਿਪਟਾਰਾ ਕੀਤਾ ਜਾਂਦਾ ਕਿ ਕੈਂਪ ਤੱਕ ਹੀ ਸੀਮਿਤ ਰਹਿੰਦੀਆਂ ਜੀ?
ਬਿਲਕੁਲ ਵੀਰੇ, ਬਹੁਤ ਵਧੀਆ ਸਵਾਲ ਆ ਤੁਹਾਡਾ। ਜਿਹੜਾ ਮੌਕੇ ਤੇ ਨਹੀਂ ਹੱਲ ਹੋ ਪਾ ਰਿਹਾ, ਉਹਦੇ ਲਈ ਉਹਨਾਂ ਦਾ ਲਿਖਤੀ ਉਹਨਾਂ ਦਾ ਨੰਬਰ ਲਿਆ ਜਾਂਦਾ, ਮੋਬਾਈਲ ਨੰਬਰ। ਉਹਨਾਂ ਦੇ ਘਰੇ ਜਾ ਕੇ ਕੋਈ ਵੀ ਪ੍ਰੋਬਲਮ ਆ ਜਾਂ ਜਿਵੇਂ ਵੀ ਹੈਗਾ, ਮੁਲਾਜ਼ਮ ਜਾਣਗੇ, ਉਹ ਪੂਰਾ ਕੰਮ ਕਰਕੇ ਆਉਣਗੇ, ਉਹਨਾਂ ਨੂੰ ਰਿਜ਼ਲਟ ਦਿੱਤਾ ਜਾਊਗਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ।
ਬਸ ਜੀ, ਧੰਨਵਾਦ ਜੀ।